ਉਹ ਅਲਰਟ ਕੀਤਾ ਵੀ ਤੁਸੀਂ ਜਿੰਨਾ ਮਤਲਬ ਖੋਲ੍ਹ ਦਿੱਤੀ ਵੀ ਤੁਸੀਂ ਜਿੰਨਾ ਵੱਧ ਤੋਂ ਵੱਧ ਕੰਬਾਈਨਾਂ ਲਿਆ ਕੇ, ਵੱਧ ਤੋਂ ਵੱਧ ਮਸ਼ੀਨਾਂ ਲਿਆ ਕੇ ਕ- ਕਣਕ ਵੀ ਕੱਟ ਲਓ, ਤੂੜੀ ਵੀ ਜਿਹੜੀ ਹੈ ਉਹ ਬਣਾ ਲਓ, ਤਾਂ ਜੋ ਹਾਲਾਤ ਜਿਹੜੇ ਸੁਖਾਵੇਂ ਪੰਜਾਬ ਤੇ ਹਿੰਦੁਸਤਾਨ ਦੇ ਨੇ ਸਰਹੱਦ ਸੁਣੇ ਹੈ।
ਹੂੰ
ਤੇ ਅਸੀਂ ਫਿਰੋਜ਼ਪੁਰ ਦਾ ਜਿਹੜਾ ਬਾਰਡਰ ਹੈ ਪੂਰਾ ਫਾਜ਼ਿਲਕਾ ਤੱਕ, ਸਾਰਾ ਅਹ, ਰਾਜਸਥਾਨ ਤੱਕ ਪੂਰੀ ਤਰ੍ਹਾਂ ਇੱਥੇ ਅਸੀਂ ਫੌਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਹੱਦਾਂ ਤੇ ਲੋਕੀ ਫਿਰ ਉੱਜੜ ਚੁੱਕੇ ਸਾਰੇ। ਉਦੋਂ ਉੱਨੀ ਸੌ ਇਕਹੱਤਰ ਦੀ ਜੰਗ 'ਚ ਵੀ ਮਤਲਬ ਜਿਹੜਾ ਫੌਜਾਂ ਦਾ ਵੀ ਨੁਕਸਾਨ ਬੜਾ ਹੋਇਆ ਤੇ ਲੋਕੀ ਵੀ ਇੱਥੋਂ ਸਾਰੇ ਇੱਕਰੇ ਉੱਜੜ ਗਏ ਸਨ।
ਜੀ ਜੀ
ਅਮਰੀਕਾ ਦਾ ਕਰਕੇ ਹੀ ਨਹੀਂ ਬਣ ਰਹੇ।
ਜੀ
ਹਿੰਦੁਸਤਾਨ ਤੇ ਪਾਕਿਸਤਾਨ ਦੀ ਆਪਸੀ ਕੋਈ ਲੜਾਈ ਨਹੀਂ। ਹਿੰਦੁਸਤਾਨ ਦੇ ਵਿੱਚ ਲੋਕੀ ਕਹਿ ਰਹੇ ਨੇ ਕਿ ਪਾਕਿਸਤਾਨ ਦੇ ਪਰਮਾਣੂ ਚਲਾਉਣ ਤੋਂ ਪਹਿਲੇ ਅਸੀਂ ਨਸ਼ਟ ਕਰ ਦਿਆਂਗੇ।
ਹੂੰ
ਪੂਰਾ ਹਿੰਦੁਸਤਾਨ ਦੇ ਲੋਕਾਂ ਨੂੰ ਹੌਸਲਾ ਦਿੱਤਾ ਜਾ ਰਿਹਾ ਹੈ।
ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ, ਮੈਂ ਪਹੁੰਚਿਆ ਅੱਜ kamred hansa singh ਦੇ ਕੋਲ, ਜਿਹੜੇ ਕਿ ਇੱਕ ਸਮਾਜ ਸੇਵੀ ਹੈਗੇ ਨੇ। ਸਰਹੱਦੀ ਇਲਾਕਾ ਫਿਰੋਜ਼ਪੁਰ ਦੇ ਵਿੱਚ ਪਹੁੰਚੇ ਹਾਂ, ਪਿੰਡ ਕਾਲੂ ਰਾਈ ਹਠਾੜ ਦੇ ਵਿੱਚ। ਸੋ ਮੁੱਦੇ ਤੇ ਗੱਲਬਾਤ ਕਰਨੇ ਆ, ਜਿਵੇਂ ਪਹਿਲਗਾਮ ਦੇ ਵਿੱਚ ਛੱਬੀ ਸਤਾਈ ਹਿੰਦੂਆਂ ਦਾ ਕਤਲ ਕੀਤਾ ਗਿਆ ਸੀ ਪਿਛਲੇ ਦਿਨਾਂ ਦੇ ਵਿੱਚ, ਉਸੇ ਮੁੱਦੇ ਤੇ ਗੱਲਬਾਤ ਕਰਦੇ ਹਾਂ, ਵਿਚਾਰ ਚਰਚਾ ਕਰਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਲਾਈਕ ਕਮੈਂਟ ਦਿਓ। ਸੋ kamred hansa singh ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਦਾ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਬਹੁਤ-ਬਹੁਤ ਸਵਾਗਤ ਕਰਦੇ ਹਾਂ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਜਿਹੜਾ ਤੁਸੀਂ ਸਾਨੂੰ ਅੱਜ ਹਿੰਦੁਸਤਾਨ ਦੀ ਮੁਸ਼ਕਲ, ਹਿੰਦੁਸਤਾਨ ਤੇ ਪਾਕਿਸਤਾਨ ਦੇ ਹਾਲਾਤਾਂ ਦੇ ਮੁਤਾਬਕ ਤੁਸੀਂ ਮਤਲਬ ਹਿੰਮਤ ਕਰਕੇ ਜਿਹੜਾ ਉਹ ਲੋਕਾਂ ਤੱਕ ਗੱਲ ਪਹੁੰਚਾਉਣ ਲਈ ਆਏ ਹੋ ਤੇ ਲੋਕਾਂ ਲਈ ਕਰ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਿਲਕੁਲ ਕਾਮਰੇਡ ਸਾਹਿਬ, ਜਿਹੜੇ ਭਾਰਤ ਤੇ ਪਾਕਿਸਤਾਨ ਦੇ ਜਿਹੜੇ ਦੋਵਾਂ ਦੇਸ਼ਾਂ ਦੇ ਹਾਲਾਤ ਇਸ ਟਾਈਮ ਬਣੇ ਹੋਏ ਨੇ, ਪਹਿਲਗਾਮ ਦਾ ਜਿਹੜਾ ਉੱਥੇ ਵੱਡੀ ਘਟਨਾ ਵਾਪਰੀ ਸੀਗੀ, ਛੱਬੀ ਸਤਾਈ ਜਾਨਾਂ ਚਲੀ ਗਈਆਂ। ਸੋ ਹੁਣ ਦੋਨਾਂ ਦੇਸ਼ਾਂ ਦੇ ਵਿੱਚ ਤਣਾਅ ਬਹੁਤ ਵੱਧ ਚੁੱਕਿਆ, ਜਿਵੇਂ ਉਹਨਾਂ ਦਾ ਪਾਣੀ ਜਲ ਹੁੱਕਾ ਵੀ ਬੰਦ ਕਰ ਦਿੱਤਾ ਗਿਆ। ਸੋ ਤਣਾਅ ਜਿਹੜਾ ਬਹੁਤ ਚੱਲਦਾ ਹੈਗਾ। ਸਭ ਤੋਂ ਪਹਿਲਾਂ ਉਸ ਮਸਲੇ ਤੇ ਆਪਾਂ ਗੱਲ ਕਰਦੇ ਹਾਂ ਪਹਿਲਗਾਮ ਵਾਲੇ ਤੇ। ਪਹਿਲਗਾਮ ਵਾਲਾ ਮਸਲਾ ਜਿਹੜਾ ਉੱਥੇ ਹੋਇਆ, ਉੱਥੇ ਘਟਨਾ ਵਾਪਰੀ ਹੈ, ਜਿਹੜਾ ਉੱਥੋਂ ਦਾ ਵੱਡਾ ਜਿਹੜਾ ਉੱਥੋਂ ਦਾ ਕਾਂਡ ਹੋਇਆ, ਉਹ ਕਿਵੇਂ ਵਾਪਰਿਆ, ਕਿਉਂ ਵਾਪਰਿਆ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜਿਹੜੀ ਇਹ ਘਟਨਾ ਵਾਪਰੀ ਹੈ ਪਹਿਲਗਾਮ ਵਾਲੇ jammu ਕਸ਼ਮੀਰ ਦੇ ਅੰਦਰ, ਕਿਉਂਕਿ ਸੈਲਾਨੀਆਂ ਦੇ ਉੱਪਰ, ਨਿਹੱਥਿਆਂ ਦੇ ਉੱਪਰ ਇਸ ਤਰ੍ਹਾਂ ਦਾ ਵਹਿਸ਼ੀਆਨਾ ਕਾਰਨਾਮਾ ਕਰਨਾ, ਜਿਹੜੇ ਲੋਕ ਆਪਣੇ ਘਰਾਂ ਚੋਂ ਉਸ ਇਲਾਕੇ ਦੇ ਲੋਕਾਂ ਨੂੰ ਕੁਛ ਨਾ ਕੁਛ ਦੇਣ ਲਈ ਆਏ ਨੇ, ਉੱਥੋਂ ਕੋਈ ਲੈਣ ਤਾਂ ਆਏ ਨਹੀਂ, ਉਹ ਤਾਂ ਵੇਖਣ ਲਈ ਤੇ ਮਤਲਬ ਕੁਝ ਉਹਨਾਂ ਲੋਕਾਂ ਨੂੰ ਪਾਲਣ ਲਈ ਕਹਿ ਲਓ, ਖਰਚਾ ਕਰਨ ਲਈ ਉੱਥੇ ਆਏ ਨੇ।
ਜੀ ਜੀ ਜੀ, ਹਾਂਜੀ, ਜੀ, ਕੱਟਣ ਵਾਸਤੇ
ਜਿਹਦੇ ਮਤਲਬ ਉਹ ਉਹਨਾਂ ਦੀ ਪਰਿਵਾਰਾਂ ਦੇ ਅੰਦਰ ਜਦੋਂ ਇਹ ਘਟਨਾ ਦੀ ਗੱਲ ਚੱਲ ਚਲੀ ਜਾਂਦੀ ਵੀ ਆਹ ਗੱਲ ਵਾਕਿਆ ਹੋ ਗਿਆ, ਤੇ ਉਹ ਕਿੰਨੇ ਦੁਖੀ ਹੋਣਗੇ।
ਜੀ ਜੀ,
ਇਹ ਬਹੁਤ ਮੰਦਭਾਗੀ ਘਟਨਾ, ਪੂਰੇ ਦੇਸ਼ ਨੂੰ ਝੰਜੋੜ ਦੇਣ ਵਾਲੀ ਇਹ ਘਟਨਾ, ਔਰ ਇਸ ਘਟਨਾ ਨੇ ਪੂਰੇ ਦੇਸ਼ ਨੂੰ ਝੰਜੋੜ ਕੇ ਰੱਖਤਾ।
ਜੀ, ਹੂੰ ਹੂੰ ਹੂੰ
ਔਰ ਨਾਲ ਹੀ ਇਹ ਗੱਲ ਕਿ ਜਿਹੜੀ ਇਸ ਤਰ੍ਹਾਂ ਦਾ ਵਹਿਸ਼ੀਆਨਾ ਕਾਰਨਾਮਾ ਇਹ ਅੱਤਵਾਦ ਹੀ ਕਰ ਸਕਦਾ ਹੈ, ਤੇ ਅੱਤਵਾਦ ਦਾ ਜਿਹੜਾ ਖਾਤਮਾ ਇਹ ਕਰਨਾ ਬਹੁਤ ਜ਼ਰੂਰੀ ਹੈ ਕਿ ਅੱਤਵਾਦ ਇਸ ਵੇਲੇ ਖਾਸ ਕਰਕੇ ਜਿਹੜੇ ਪਾਕਿਸਤਾਨ ਦੇ ਸ਼ਹਿ ਪ੍ਰਾਪਤ ਜਿਹੜਾ ਹੈ ਇਹ ਅੱਤਵਾਦ ਹੈ, ਇਹ ਹਿੰਦੁਸਤਾਨ ਦੇ ਅੰਦਰ ਤੇ ਖਾਸ ਕਰਕੇ ਜੰਮੂ ਕਸ਼ਮੀਰ ਦੇ ਅੰਦਰ ਬੜੇ ਲੰਬੇ ਸਮੇਂ ਤੋਂ ਆਪਾਂ ਜੇ ਇਹ ਗੱਲ ਇਹ ਕਹਿ ਲਈਏ ਕਿ ਅਸੀਂ ਤਾਂ ਪੈਂਤੀ ਚਾਲੀ ਸਾਲ ਤੋਂ ਇਹ ਗੱਲ ਸੁਣਦੇ ਆਏ ਹਾਂ ਕਿ ਉੱਥੇ ਅੱਤਵਾਦੀ ਹਮਲੇ ਹੋਣੇ, ਬਟ ਮਤਲਬ ਹਰ ਰੋਜ਼ ਉੱਥੇ ਮਤਲਬ ਫਾਇਰ ਜਿਹੜਾ ਸਰਹੱਦਾਂ ਤੇ ਫਾਇਰ ਹੋਣਾ, ਆਮ ਲੋਕਾਂ ਤੇ ਵੀ ਜਿਹੜਾ ਉੱਥੋਂ ਦੇ ਲੋਕੀ ਕੰਮ ਕਰਨ ਵਾਲੇ ਵੀ ਕਈ ਵਾਰੀ ਉੱਥੇ ਬੰਬ ਸੁੱਟਦੇ ਨੇ ਜੇ ਪਾਕਿਸਤਾਨ ਵਾਲੇ ਪਾਸ ਆਉਂਦੇ ਨੇ ਤੇ ਉਹਦੇ ਨਾਲ ਮਾਰੇ ਜਾਂਦੇ ਨੇ।
ਹੂੰ ਜੀ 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 ਹਾਂਜੀ, ਜੀ, ਹੂੰ
ਅੱਤਵਾਦੀ ਜਦੋਂ ਉੱਥੇ ਘੁਸਪੈਠ ਕਰਦੇ ਨੇ ਤੇ ਫੌਜ ਦੇ ਅੱਤਵਾਦ ਦੇ ਵਿੱਚ ਜਦੋਂ ਫਾਇਰਿੰਗ ਹੁੰਦੀ ਹੈ, ਉਦੋਂ ਵੀ ਕਈ ਉੱਥੋਂ ਦੇ ਜਿਹੜੇ ਲੋਕ ਨੇ, ਸੰਬੰਧਿਤ ਲੋਕ ਨੇ, ਉੱਥੋਂ ਦੇ ਰਹਿਣ ਵਾਲੇ, ਸਰਹੱਦਾਂ ਦੇ ਵਸਣ ਵਾਲੇ, ਉਹਨਾਂ ਦਾ ਕਈ ਵਾਰੀ ਨੁਕਸਾਨ ਹੁੰਦਾ, ਬਹੁਤ ਵੱਡੀ ਪੱਧਰ ਤੇ ਦੇਖਿਆ।
ਹੂੰ ਹੂੰ ਕਈ ਵਾਰੀ ਫੌਜੀਆਂ ਦੀ ਲਾਸ਼ਾਂ ਆਉਂਦੀਆਂ।
ਹਾਂ, ਕਈ ਵਾਰੀ ਫੌਜੀਆਂ ਦੇ ਵੀ ਸਾਡੇ, ਉਹ ਵੀ ਸਾਡੇ ਜਵਾਨ ਨੇ, ਸਾਡੇ ਬੱਚੇ ਨੇ, ਸਾਡੇ ਦੇਸ਼ ਦੇ ਬੱਚੇ ਨੇ, ਜਿਹੜੇ ਉੱਥੇ ਸਰਹੱਦਾਂ ਤੇ ਕਾਫੀ ਵੱਡੀ ਗਿਣਤੀ 'ਚ ਨੁਕਸਾਨ ਹੁੰਦਾ ਰਹਿੰਦਾ।
ਹੂੰ ਕਾਮਰੇਡ ਸਾਹਿਬ, ਜਿਹੜੇ ਉੱਥੋਂ ਦੇ ਮਿਲੀਟੈਂਸੀ ਹੈਗੀ ਜਾਂ ਉੱਥੇ ਦੇ ਲੋਕ ਜਿਹੜੇ ਆਜ਼ਾਦੀ ਚਾਹੁੰਦੇ, ਕੀ ਚਾਹੁੰਦੇ ਕੀ ਹੈਗੇ ਆ?
ਦੇਖੋ, ਉਹ ਲੋਕ ਜਾਤ ਦੀ ਆਜ਼ਾਦੀ ਦੀ ਗੱਲ ਨਹੀਂ, ਉਹ ਸਿਰਫ ਲੋਕ ਪਾਕਿਸਤਾਨ ਜਿਹੜੀ ਸਾਡੇ ਨਾਲ ਅੰਦਰੂਨੀ ਮਤਲਬ ਗੁਪਤ ਜਿਹੜੀ ਆਪਾਂ ਕਹਿ ਸਕਦੇ ਜਾਂ ਠੰਡੀ ਜੰਗ ਜਿਹੜਾ ਹੈ ਤੇ ਇੱਕ ਕਿਸਮ ਨਾਲ ਚਲਾਉਣਾ ਚਾਹੁੰਦਾ, ਤੇ ਉਹ ਸਾਮਰਾਜੀਆਂ ਦੀ ਸ਼ਹਿ ਹੈ।
ਹੂੰ ਹੂੰ
ਅਸਲ 'ਚ ਦੁਨੀਆ ਭਰ ਦੇ ਜਿਹੜੇ ਸਾਮਰਾਜੀ ਨੇ, ਉਹ ਹਿੰਦੁਸਤਾਨ ਨੂੰ ਆਪਦੇ ਨਾਲ ਜੋੜ ਕੇ ਰੱਖਣ ਲਈ, ਇੱਥੇ ਸਾਡੀ ਮੰਡੀ ਨੂੰ ਵਰਤਣ ਲਈ, ਸਾਡੇ ਤੇ ਦਬਾਅ ਬਣਾਉਣ ਲਈ ਸਾਮਰਾਜੀ, ਕਿਉਂਕਿ ਅਸੀਂ ਹਿੰਦੁਸਤਾਨ ਦੇ ਵਿੱਚ ਅਸੀਂ ਜਿਹੜੇ ਮਤਲਬ ਹਿੰਦੁਸਤਾਨ ਜਿਹੜਾ ਹੈ ਉਹ ਤਰੱਕੀ ਕਰ ਰਿਹਾ ਦੇਸ਼ ਹੈ, ਮਤਲਬ ਜਿਹਨੂੰ ਆਪਾਂ ਕਹਿ ਸਕਦੇ ਹਾਂ ਤਰੱਕੀ ਕਰ ਰਿਹਾ ਦੇਸ਼ ਹੈ, ਤੇ ਤਰੱਕੀ ਕਰ ਰਹੇ ਦੇਸ਼ ਨੂੰ ਸਮੁੱਚੇ ਦੁਨੀਆ 'ਚ ਲੋੜ ਹੁੰਦੀ ਹੈ।
ਜੀ, ਹੂੰ
ਜੇ ਉਹ ਰੂਸ ਨਾਲ ਨੇੜਤਾ ਕਰਦਾ ਹੈ ਤੇ ਅਮਰੀਕਾ ਜਿਹੜਾ ਹੈ ਉਹ ਖਾਰ ਖਾਂਦਾ ਹੈ।
ਜੀ ਹੂੰ
ਅਮਰੀਕਾ ਫਿਰ ਪਾਕਿਸਤਾਨ ਨੂੰ ਸ਼ਹਿ ਦੇ ਕੇ ਦਬਾਅ ਪਾ ਕੇ ਸਾਨੂੰ ਆਪਦੇ ਥੱਲੇ ਲਾਉਣ ਲਈ ਵੀ ਸਾਡੇ ਥੱਲੇ ਲੱਗੇ ਰਹਿਣ, ਸਾਡੇ ਨਾਲ ਵਰਤਾਅ ਰੱਖਣ, ਸਾਡੇ ਕੋਲੋਂ ਹਥਿਆਰ ਖਰੀਦਣ, ਸਾਡੇ ਥੱਲੇ ਲੱਗ ਕੇ ਰਹਿਣ, ਉਹ ਫਿਰ ਪਾਕਿਸਤਾਨ ਨੂੰ ਵਰਤਦਾ ਹੈ ਤੇ ਜਿਹੜਾ ਅੱਤਵਾਦ ਹਿੰਦੁਸਤਾਨ 'ਚ ਭੇਜਦਾ ਹੈ।
ਹੂੰ ਜੀ
ਹਿੰਦੁਸਤਾਨ ਤੇ ਪਾਕਿਸਤਾਨ ਦੀ ਅਸਲ 'ਚ ਅਮਰੀਕਾ ਦਾ ਕਰਕੇ ਹੀ ਨਹੀਂ ਬਣ ਰਹੇ।
ਜੀ
ਹਿੰਦੁਸਤਾਨ ਤੇ ਪਾਕਿਸਤਾਨ ਦੀ ਆਪਸੀ ਕੋਈ ਲੜਾਈ ਨਹੀਂ, ਲੜਾਈ ਸਿਰਫ ਉਹਨਾਂ ਲੋਕਾਂ ਦੀ ਹੈ ਜਿਨ੍ਹਾਂ ਲੋਕਾਂ ਨੇ ਹਥਿਆਰ ਵੇਚਣੇ ਨੇ।
ਜੀ ਹੂੰ
ਉਹ ਪਾਕਿਸਤਾਨ ਨੂੰ ਵੇਚਦੇ ਨੇ, ਹਿੰਦੁਸਤਾਨ ਨੂੰ ਵੇਚਦੇ ਨੇ।
ਜੀ
ਪਾਕਿਸਤਾਨ ਨੂੰ ਦਿੱਤੇ ਹਥਿਆਰ, ਉਹਦੇ ਮੁਕਾਬਲੇ ਤੇ ਹਿੰਦੁਸਤਾਨ ਨੂੰ ਹਥਿਆਰ ਖਰੀਦਣੇ ਪੈਂਦੇ ਨੇ। ਮੇਰੇ ਕਹਿਣ ਦਾ ਮਤਲਬ ਇਹ ਅਸਲ 'ਚ ਸਾਮਰਾਜੀ ਸਾਡੇ ਕਦੇ ਅਫਗਾਨਿਸਤਾਨ ਉੱਥੇ ਅੱਤਵਾਦ ਪੈਦਾ ਕਰਕੇ ਦੂਜਿਆਂ ਤੇ ਦਬਾਅ ਬਣਾਉਣ ਲਈ, ਤੇ ਕਦੇ ਪਾਕਿਸਤਾਨ ਤੇ ਅੱਤਵਾਦ ਪੈਦਾ ਕਰਕੇ ਪੈਦਾ ਵੀ ਆਪ ਕਰਦੇ ਨੇ ਤੇ ਬਾਅਦ 'ਚ ਕਈ ਵਾਰੀ ਉਹਨਾਂ ਨੂੰ ਵੀ ਉਹਦਾ ਨੁਕਸਾਨ ਉਠਾਉਣਾ ਪੈਂਦਾ।
ਹੂੰ ਜੀ, ਜੀ
ਤੇ ਇਸ ਕਰਕੇ ਉਹ ਸਾਮਰਾਜੀਆਂ ਦੀ ਸ਼ਹਿ ਤੇ ਹੀ ਅੱਤਵਾਦ ਜਿਹੜੀ ਉਹ ਪੈਦਾ ਹੁੰਦੀ ਹੈ, ਤੇ ਪਾਕਿਸਤਾਨ 'ਚ ਟ੍ਰੇਨਿੰਗ ਲੈਂਦੇ ਨੇ ਤੇ ਪਾਕਿਸਤਾਨ ਟ੍ਰੇਨਿੰਗ ਦੇ ਰਿਹਾ।
ਹੂੰ
ਪਾਕਿਸਤਾਨ ਵੀ ਇਸ ਵੇਲੇ ਮਤਲਬ ਦੁਨੀਆ ਦੇ ਵਿੱਚ ਅੱਤਵਾਦੀ ਦੇ ਨੂੰ ਸ਼ਹਿ ਦੇਣ ਵਾਲਾ ਦੇਸ਼ ਗਿਣਿਆ ਜਾ ਰਿਹਾ, ਜਿਹੜਾ ਇਨਸਾਨੀਅਤ ਦਾ ਘਾਣ ਕਰਨ ਵਾਲੇ ਪਾਸੇ ਨੂੰ ਤੁਰਿਆ ਹੈ।
ਜੀ ਕਾਮਰੇਡ ਸਾਹਿਬ, ਜਿਹੜੀ ਪਾਕਿਸਤਾਨ ਤੇ ਜਦੋਂ ਭਾਰਤ ਦੀ ਵੰਡ ਹੋਈ ਸੀਗੀ, ਜੰਮੂ ਕਸ਼ਮੀਰ ਨੂੰ ਆਜ਼ਾਦ ਰੱਖਿਆ ਗਿਆ ਸੀਗਾ, ਲੇਕਿਨ ਜਿਹੜੀ ਸੰਧੀਆਂ, ਜਿਹੜੀਆਂ ਸ਼ਰਤਾਂ ਰੱਖੀਆਂ ਸੀ ਭਾਰਤ ਨੇ ਲਿਖ ਕੇ ਦਿੱਤੀਆਂ ਸੀਗੀਆਂ, ਉਹ ਸਾਰੀਆਂ ਤੋੜੀਆਂ ਗਈਆਂ।
ਇਹ ਠੀਕ ਨੇ। ਦੇਖੋ, ਇਹਦੇ 'ਚ ਇਹ ਹੈਗਾ ਵੀ ਜਦੋਂ ਹਿੰਦੁਸਤਾਨ ਤੇ ਪਾਕਿਸਤਾਨ ਦੀ ਅੰਗਰੇਜ਼ ਨੇ ਵੰਡ ਕੀਤੀ, ਉਹ ਦੋ ਦੇਸ਼ ਵੰਡੇ ਗਏ, ਤਾਂ ਉਦੋਂ ਫੈਸਲਾ ਇਹ ਕਰ ਲਿਆ ਕਿ ਉਹ ਮਤਲਬ ਉਸ ਵੇਲੇ ਉਹਨਾਂ ਨੇ ਕਰਤਾ ਜਿਹੜੇ ਇੰਗਲੈਂਡ ਸਾਡੇ ਤੇ ਰਾਜ ਕਰਦੇ ਸੀਗੇ ਅੰਗਰੇਜ਼, ਉਹਨਾਂ ਨੇ ਫੈਸਲਾ ਹੀ ਇਸ ਤਰ੍ਹਾਂ ਦਾ ਕੀਤਾ ਕਿ ਹਿੰਦੁਸਤਾਨ ਤੇ ਪਾਕਿਸਤਾਨ ਦਾ ਇੱਕ ਲੀਕਾ ਬਣਾਤਾ, ਲੀਕਾ ਵੀ ਉਹਨਾਂ ਨੇ ਮਾਰਤਾ ਤੇ ਦੋਨਾਂ ਘਰਾਂ ਨੂੰ ਕਹਿਤਾ ਤੁਸੀਂ ਇੱਥੇ ਸਹਿਮਤੀ ਪ੍ਰਗਟ ਕਰੋ।
ਜੀ ਹਾਂਜੀ, ਜੀ, ਹੂੰ। ਜੀ। ਜੀ ਜੀ। ਹੂੰ।
ਤੇ ਨਾਲ ਜਿਹੜੀ ਰਿਆਸਤਾਂ ਦੇ ਲੋਕ ਸੀ, ਉਦੋਂ ਰਿਆਸਤਾਂ ਕੋਈ ਮਤਲਬ ਉਦੋਂ ਦੱਸਦੇ ਨੇ ਵੀ ਛੇ ਸੌ ਦੇ ਲਗਭਗ ਰਿਆਸਤਾਂ ਸੀਗੀਆਂ ਜਿਹੜੀ ਉਸ ਵੇਲੇ ਵੱਡੇ ਭਾਰਤ ਦੇ ਵਿੱਚ ਰਿਆਸਤਾਂ ਸੀਗੀਆਂ, ਉਹਨਾਂ ਰਿਆਸਤਾਂ ਨੂੰ ਵੀ ਖੋਲ੍ਹ ਦਿੱਤੇ, ਕਿਉਂਕਿ ਉਹ ਉਹਨਾਂ ਨੂੰ ਪਾਲਣ ਵਾਲੇ ਸੀ, ਪਹਿਲਾਂ ਅੰਗਰੇਜ਼ਾਂ ਦੇ ਨਾਲ ਸਹਿਯੋਗੀ ਸੀ ਉਹ, ਉਹਨਾਂ ਨੂੰ ਸ਼ਹਿ ਦਿੱਤੀ ਤੇ ਵੀ ਤੁਸੀਂ ਆਪਦਾ ਰਾਹ ਆਜ਼ਾਦ ਵੀ ਰਹਿ ਸਕਦੇ ਹੋ।
ਜੀ। ਹੂੰ। ਹੂੰ। ਜੀ। ਹੂੰ।
ਪਰ ਇਹ ਜਿਹੜਾ ਜੰਮੂ ਕਸ਼ਮੀਰ ਦਾ ਜਿਹੜਾ ਹਿੰਦੁਸਤਾਨ ਤੇ ਪਾਕਿਸਤਾਨ ਦੀ ਸਰਹੱਦ ਦੇ ਉੱਤੇ ਆ ਗਿਆ ਸੂਬਾ, ਇਸ ਰਿਆਸਤ ਆ ਗਈ।
ਜੀ।
ਤੇ ਕੁਦਰਤੀ ਗੱਲ ਹੈ ਕਿ ਉਸ ਵੇਲੇ ਜਿਹੜਾ ਰਾਜਾ ਹਰੀ ਸਿੰਘ ਸੀਗਾ, ਰਿਆਸਤ ਦਾ ਮਾਲਕ ਸੀਗਾ, ਉਹ ਹਿੰਦੂ ਸੀ ਤੇ ਇੱਥੇ ਦੀ ਜਿਹੜੀ ਆਬਾਦੀ ਉਹ ਸਾਰੀ ਮੁਸਲਮਾਨ ਸੀਗੀ।
ਹਾਂਜੀ। ਜੀ ਜੀ।
ਤੇ ਜੇ ਮਤਲਬ ਉਸ ਵੇਲੇ ਉਹ ਜਿਹੜਾ ਚਾਹੁੰਦਾ ਸੀ ਕਿ ਮੈਂ ਅਲੱਗ ਹੀ ਹੋ ਜਾ, ਕਿਉਂਕਿ ਅੰਗਰੇਜ਼ਾਂ ਨੇ ਵਿੱਚ ਸ਼ਰਾਰਤ ਕੀਤੀ ਵੀ ਇਹ ਵਿਚਾਲੇ ਹਿੰਦੁਸਤਾਨ ਤੇ ਪਾਕਿਸਤਾਨ ਦੇ ਵਿਚਕਾਰ ਖੜਾ ਰਹੇਗਾ।
ਹੂੰ। ਹੂੰ।
ਪਰ ਕੁਝ ਸਮੇਂ ਬਾਅਦ ਅਠਤਾਲੀ ਆਉਂਦੇ ਪਾਕਿਸਤਾਨ ਨੇ ਤੇ ਕਬਜ਼ਾ ਸ਼ੁਰੂ ਕਰਤਾ।
ਹੂੰ।
ਹਰੀ ਸਿੰਘ ਜਿਹੜਾ ਇੰਗਲੈਂਡ ਚਲਾ ਗਿਆ ਤੇ ਉਹ ਲਿਖ ਕੇ ਵੀ ਨਾ ਦਿੱਤਾ ਤੇ ਉਹਨੇ ਕਿਸੇ ਨਾਲ ਸੰਧੀ ਕੀਤੀ ਨਾ, ਨਾ ਹਿੰਦੁਸਤਾਨ ਨਾਲ ਸੰਧੀ ਨਾ ਕੀਤੀ, ਨੇੜ ਨਾ ਕੀਤਾ।
ਜੀ। ਹੂੰ।
ਤੇ ਫਿਰ ਬਾਅਦ ਜਦੋਂ ਪਾਕਿਸਤਾਨ ਨੇ ਜਿੰਨਾ ਕੁ ਉਹਨੇ ਬੜਾ ਪਾਕਿਸਤਾਨ ਦੇ ਕਬਜ਼ੇ ਥੱਲੇ ਕੀਤਾ ਹੋਇਆ, ਜਿਹਨੂੰ ਪਾਕਿਸਤਾਨ ਤਾਂ ਮੰਨਦਾ ਨਹੀਂ ਮੈਂ ਕਬਜ਼ੇ 'ਚ ਕੀਤਾ, ਕਹਿੰਦਾ ਉਹ ਉਹ ਜਿਹੜੇ jammu kashmir ਵਾਲੇ ਲੋਕੀ ਨੇ ਉਹ ਆਜ਼ਾਦੀ ਲਈ ਲੜ ਰਹੇ ਨੇ, ਪਰ ਅਸਲ 'ਚ ਪਾਕਿਸਤਾਨ ਦਾ ਹੀ ਕਬਜ਼ਾ।
ਜੀ। ਹੂੰ। ਹੂੰ।
ਤੇ ਉਹ ਪਾਕਿਸਤਾਨ ਨੇ ਜਿੰਨਾ ਕਬਜ਼ਾ ਕੀਤਾ, ਜੰਗ ਲੜ ਕੇ ਕਬਜ਼ਾ ਕਰ ਲਿਆ। ਫਿਰ ਹਿੰਦੁਸਤਾਨ ਨੇ ਮਤਲਬ ਜਦੋਂ ਲੜਾਈ ਕੀਤੀ ਤੇ ਕਬਜ਼ਾ ਲਿਆ, ਉੱਥੇ ਉਸ ਵੇਲੇ ਸਾਮਰਾਜ ਨੇ ਰੋਕਤਾ, ਅਮਰੀਕਾ ਵਰਗੇ ਦੇਸ਼ਾਂ ਨੇ, ਬਾਹਰਲੇ ਦੇਸ਼ਾਂ ਨੇ ਰੋਕਤਾ ਕਿ ਤੁਸੀਂ ਰੁਕ ਜਾਓ, ਗੱਲਬਾਤ ਨਹੀਂ ਹੱਲ ਕਰੋ, ਪਰ ਉਹ ਗੱਲਬਾਤ ਨਹੀਂ ਹੱਲ ਅੱਜ ਤੱਕ ਨਹੀਂ ਹੋਇਆ।
ਹੂੰ।
ਬਾਅਦ ਵਿੱਚ ਰਾਜਾ ਹਰੀ ਸਿੰਘ ਨੇ ਠੀਕ ਹੈ ਸਮਝੌਤਾ ਹਿੰਦੁਸਤਾਨ ਨਾਲ ਕਰ ਲਿਆ, ਹਿੰਦੁਸਤਾਨ ਨਾਲ ਜੁੜਨ ਦਾ ਫੈਸਲਾ ਕਰ ਲਿਆ, ਹਿੰਦੁਸਤਾਨ ਨਾਲ ਜੁੜ ਵੀ ਗਿਆ, ਪਰ ਕੋਈ ਸ਼ਰਤਾਂ ਰੱਖ ਲਈਆਂ ਕਿ ਸਾਡੀਆਂ ਆਹ ਵਿਸ਼ੇਸ਼ ਰਿਆਇਤਾਂ ਸਾਨੂੰ ਦਿਓ।
ਜੀ। ਹੂੰ। ਹੂੰ।
ਉਹ ਧਾਰਾ ਤਿੰਨ ਸੌ ਸੱਤਰ ਦੇ ਅੰਦਰ ਵਿਸ਼ੇਸ਼ ਰਿਆਇਤਾਂ ਉਦੋਂ ਉਸ ਵੇਲੇ ਦੀ ਸਰਕਾਰ ਨੇ ਦਿੱਤੀਆਂ।
ਜੀ।
ਉਹ ਠੀਕ ਹੈ, ਉਹਦਾ ਵੀ ਕੋਈ ਥੋੜਾ ਬਾਕੀ ਉਹ ਧਾਰਾ ਤਿੰਨ ਸੌ ਸੱਤਰ ਹਟਾਈ ਗਈ ਹੈ, ਉਦੋਂ ਤੱਕ ਬਹੁਤੀ ਗੜਬੜ ਹੋਈ ਨਹੀਂ। ਪਰ ਅੱਤਵਾਦੀ ਇਹਨਾਂ ਚੀਜ਼ਾਂ ਨੂੰ ਵਰਤਦੇ ਨੇ, ਪਾਕਿਸਤਾਨ ਇਹਨੂੰ ਵੀ ਇਹਨੂੰ ਚੀਜ਼ਾਂ ਵਰਤ ਰਿਹਾ ਵੀ ਤੁਹਾਡੇ ਹੱਕ ਖੋਹ ਹੈ ਜੀ, ਤੇ ਉਹ ਤਾਂ ਪਹਿਲਾਂ ਹੀ ਉਹਨਾਂ ਨੂੰ ਸਹਾਇਤਾ ਦੇ ਰਿਹਾ ਸੀਗਾ, ਸ਼ਰਾਰਤ ਕਰ ਰਿਹਾ ਸੀ।
ਹੂੰ। ਹੂੰ। ਹੂੰ।
ਪਰ ਅੱਜ ਵੀ ਉਹ ਜਿਹੜਾ ਉਹ ਆਪਾਂ ਕਹਿ ਸਕਦੇ ਉਹਨਾਂ ਨੂੰ ਇਸੇ ਗੱਲ ਲਈ ਲੜਾ ਰਿਹਾ ਜੀ, ਤੁਹਾਡੇ ਇੱਥੇ ਮੁਸਲਮਾਨਾਂ ਨਾਲ ਤੁਹਾਡੇ ਨਾਲ ਚੰਗਾ ਵਰਤਾਓ ਨਹੀਂ ਕਰ ਰਿਹਾ ਹਿੰਦੁਸਤਾਨ ਨੇ। ਮਤਲਬ ਹਿੰਦੁਸਤਾਨ ਤਾਂ ਧਰਮ ਨਿਰਪੱਖ ਹੈ, ਸਮੁੱਚੇ ਦੇਸ਼ਾਂ ਨਾਲ ਕਰਦਾ ਇਹ ਠੀਕ ਹੈ। ਕਈ ਵਾਰੀ ਫਿਰਕੂ ਲੋਕ ਕੋਈ ਸ਼ਰਾਰਤਾਂ ਕਰਦੇ ਨੇ, ਪਰ ਇਹਦੇ ਬਾਵਜੂਦ ਵੀ ਹਿੰਦੁਸਤਾਨ ਧਰਮਨਿਰਪੱਖਤਾ ਦੇ ਮਤਲਬ ਸੰਵਿਧਾਨ ਨੂੰ ਲਾਗੂ ਕਰਦੇ ਆ, ਹਿੰਦੁਸਤਾਨ ਦੇ ਵਿੱਚ ਸਾਰਿਆਂ ਨੂੰ ਬਰਾਬਰ ਦਾ ਅਧਿਕਾਰ ਹੈਗਾ ਰਹਿਣ ਦਾ।
ਹੂੰ। ਹੂੰ।
ਪਰ ਦੁਸ਼ਮਣ ਕਈ ਵਾਰੀ ਇਹਨੂੰ ਵਰਤਦਾ, ਵਰਤਣ ਦੀ ਕੋਸ਼ਿਸ਼ ਕਰਦਾ।
ਜੀ। ਸੋ ਕਾਮਰੇਡ ਸਾਹਿਬ, ਜਦੋਂ ਕਾਰਗਿਲ ਦੀ ਜੰਗ ਹੋਈ ਸੀ ਤਾਂ ਉਸੇ ਉਸ ਟਾਈਮ ਵੀ ਤਣਾਅ ਇਸ ਤਰ੍ਹਾਂ ਵੱਧ ਚੁੱਕਿਆ ਸੀ ਪੂਰੇ ਭਾਰਤ ਪਾਕ ਬਾਰਡਰ ਦੇ ਉੱਪਰ। ਸੋ ਪੂਰੀ ਦੁਨੀਆ ਦੇ ਵਿੱਚ ਦਹਿਸ਼ਤ ਸੀਗੀ, ਉੱਥੋਂ ਵੀ ਜਿਹੜੇ ਫੌਜੀਆਂ ਦੀ ਲਾਸ਼ਾਂ ਢੇਰਾਂ ਦੇ ਵਾਂਗ ਉੱਠ ਕੇ ਆਉਂਦੀਆਂ ਸੀਗੀਆਂ। ਹੁਣ ਤੁਹਾਨੂੰ ਕਿਵੇਂ ਲੱਗਦਾ ਵੀ ਇਹ ਹੁਣ ਮਾਹੌਲ ਜਿਹੜਾ ਭਾਰਤ ਤੇ ਪਾਕਿਸਤਾਨ ਦਾ ਖਰਾਬ ਹੈਗਾ, ਉਵੇਂ ਤਣਾਅਪੂਰਨ ਇੱਥੇ ਸਰਹੱਦੀ ਇਲਾਕਾ ਫਿਰੋਜ਼ਪੁਰ ਦੇ ਵਿੱਚ ਹੋ ਚੁੱਕਿਆ?
ਦੇਖੋ ਜੀ, ਜਿਸ ਤਰ੍ਹਾਂ ਇਕੱਲੀ ਕਾਰਗਲ ਦੀ ਜੰਗ ਸਮੇਂ ਨੇ, ਵੈਸੇ ਤਾਂ ਉੱਨੀ ਸੌ ਪੈਂਹਠ ਦੀ ਜੰਗ ਸਮੇਂ ਵੀ ਅਸੀਂ ਅੱਖਾਂ ਨਾਲ ਵੇਖਿਆ, ਬੜਾ ਵੱਡਾ ਨੁਕਸਾਨ ਹੋਇਆ, ਫੌਜ ਦਾ ਵੀ ਨੁਕਸਾਨ ਹੋਇਆ, ਮਤਲਬ ਸਰਹੱਦਾਂ ਤੇ ਲੋਕੀ ਉੱਜੜ ਚੁੱਕੇ ਸਾਰੇ।
ਜੀ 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 ਹੂੰ
ਉਦੋਂ ਉੱਨੀ ਸੌ ਇਕਹੱਤਰ ਦੀ ਜੰਗ 'ਚ ਵੀ ਮਤਲਬ ਜਿਹੜਾ ਫੌਜਾਂ ਦਾ ਵੀ ਨੁਕਸਾਨ ਬੜਾ ਹੋਇਆ ਤੇ ਲੋਕੀ ਵੀ ਇੱਥੋਂ ਸਾਰੇ ਉੱਜੜ ਗਏ ਸਨ।
ਜੀ ਜੀ।
ਅਸੀਂ ਤਾਂ ਉਸ ਵੇਲੇ ਫੌਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ, ਮੈਂ ਉਦੋਂ ਮਤਲਬ ਜਵਾਨ ਸੀਗਾ ਤੇ ਜਵਾਨੀ 'ਚ ਮਤਲਬ ਇੱਥੇ ਮੋਰਚੇ ਫੌਜਾਂ ਦੇ ਨਾਲ ਖਟਾਏ।
ਇਕਹੱਤਰ ਵਿੱਚ ਲੋਕਾਂ ਦਾ ਕਿੰਨਾ ਨੁਕਸਾਨ ਹੋਇਆ ਸੀਗਾ?
ਬਹੁਤ ਨੁਕਸਾਨ ਆ ਜੀ, ਸਾਡੀਆਂ ਫਸਲਾਂ ਸਾਰੀਆਂ ਬਰਬਾਦ ਹੋ ਗਈਆਂ, ਸਾਡਾ ਇੱਥੇ ਨੁਕਸਾਨ ਬੜਾ ਵੱਡਾ ਹੋਇਆ, ਸਾਨੂੰ ਘਰ ਛੱਡ ਕੇ ਦੌੜਨਾ ਪਿਆ। ਸਿਰਫ ਪਸ਼ੂ ਤੇ ਅਸੀਂ ਮੇਨ ਆਦਮੀ ਇੱਥੇ ਰਹੇ, ਬਾਕੀ ਸਾਰੇ ਬੱਚੇ ਦਾ ਔਰਤਾਂ ਦੇ ਬੱਚੇ ਸਾਰੇ ਉਹ ਪਿੱਛੇ ਕੀਤੇ।
ਤੁਹਾਡੀ ਉਮਰ ਕਿੰਨੀ ਕੁ ਸੀ ਉਦੋਂ?
ਮੇਰੀ ਉਮਰ ਉਸ ਵੇਲੇ ਕੋਈ ਸਤਾਰਾਂ ਅਠਾਰਾਂ ਸਾਲ ਦੀ ਸੀ ਤੇ ਅਸੀਂ ਮੋਰਚੇ ਖੜਦੇ ਰਹੇ ਫੌਜ ਦੇ ਨਾਲ, ਦੁੱਧ ਲੈ ਕੇ ਜਾਂਦੇ ਰਹੇ, ਫੌਜ ਨੂੰ ਦੁੱਧ ਪਿਆ ਕੇ ਆਉਣਾ।
ਜੀ ਜੀ। ਤੁਸੀਂ ਡਟ ਕੇ ਖੜੇ ਫੌਜ ਦੇ ਨਾਲ?
ਹਾਂਜੀ, ਫੌਜ ਦੇ ਨਾਲ ਡਟ ਕੇ ਖੜੇ ਰਹੇ ਜੀ।
ਫੌਜ ਦੇ ਨਾਲ ਡਟ ਕੇ ਖੜੇ।
ਪੂਰਾ ਜਿਹੜਾ ਸਰਹੱਦੀ ਏਰੀਆ ਹੈ, ਖਾਸ ਕਰਕੇ ਸਾਡਾ ਕਬੀਲਾ ਜਿਹੜਾ ਵੱਡੀ ਵਸੋਂ ਜਿਹੜੀ ਰਾਏ ਸਿੱਖ ਬਰਾਦਰੀ ਦੀ ਸਰਹੱਦਾਂ ਦੇ ਨਾਲ ਹੈਗੀ ਹੈ, ਤੇ ਅਸੀਂ ਫਿਰੋਜ਼ਪੁਰ ਦਾ ਜਿਹੜਾ ਬਾਰਡਰ ਹੈ ਪੂਰਾ ਫਾਜ਼ਿਲਕਾ ਤੱਕ, ਸਾਰਾ ਰਾਜਸਥਾਨ ਤੱਕ ਪੂਰੀ ਤਰ੍ਹਾਂ ਇੱਥੇ ਅਸੀਂ ਫੌਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਔਰ ਉਹਨਾਂ ਦੀ ਸਹਾਇਤਾ ਕੀਤੀ, ਮਦਦ ਕੀਤੀ, ਮੋਰਚੇ ਕਟਾਏ ਔਰ ਸਾਰਾ ਦੁੱਧ ਮੱਝਾਂ ਚੋ ਕੇ ਅਸੀਂ ਉਹਨਾਂ ਨੂੰ ਜਾ ਕੇ ਉੱਥੇ ਪਵਾ ਕੇ ਆਉਂਦੇ ਰਹੇ ਤੇ ਉਹਨਾਂ ਦੀ ਪੂਰੀ ਡਟ ਕੇ ਮਦਦ ਕੀਤੀ।
ਜੀ ਹੂੰ ਹੂੰ ਜੀ ਹੂੰ
ਅੱਜ ਵੀ ਰੱਬ ਨਾ ਕਰੇ ਜੇ ਐਸੀ ਗੱਲ ਕੋਈ ਹੁੰਦੀ ਹੈ ਤਾਂ ਕੋਈ ਗੱਲ ਨਹੀਂ, ਅਸੀਂ ਫੌਜ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਡਟ ਕੇ ਖੜਾਂਗੇ, ਲੜਾਂਗੇ, ਆਪਦੀ ਦੇਸ਼ ਦੀ ਸਰਹੱਦਾਂ ਦੀ ਰਾਖੀ ਕਰਾਂਗੇ, ਫੌਜ ਨੂੰ ਸਾਥ ਦੇਵਾਂਗੇ।
ਹੂੰ ਕਾਮਰੇਡ ਸਾਹਿਬ, ਜਿਹੜੀ ਫਿਰੋਜ਼ਪੁਰ ਦਾ ਤੋਂ ਲੈ ਕੇ ਫਾਜ਼ਿਲਕਾ ਤੱਕ ਸਰਹੱਦੀ ਇਲਾਕਾ ਬੋਰ ਤੱਕ ਹੈਗਾ, ਕਿੰਨਾ ਕੁ ਅਲਰਟ ਫੌਜ ਦਾ, ਕਿੰਨਾ ਕੁ ਉੱਥੇ ਜਿਹੜੀਆਂ ਦਸਤੇ ਲੱਗੇ ਨੇ?
ਦੇਖੋ, ਫੌਜ ਦੇ ਦਸਤੇ ਤਾਂ ਆਉਣੇ ਸ਼ੁਰੂ ਹੋਏ ਨੇ, ਪੂਰੀ ਮਤਲਬ ਅਲਰਟ ਜਾਰੀ ਹੈ।
ਜੀ ਜੀ।
ਅਲਰਟ ਦੇ ਤੌਰ ਤੇ
ਤੁਹਾਡੇ ਜਿਹੜੇ ਤੁਹਾਡਾ ਜਿਹੜਾ ਇਲਾਕਾ ਹੈਗਾ ਕਿੱਥੋਂ ਤੱਕ ਅਲਰਟ ਕੀਤਾ?
ਦੇਖੋ ਜੀ, ਸਾਡਾ ਇਲਾਕਾ ਤਾਂ ਤਾਰੋ ਪਾਰ ਅਜੇ ਤੱਕ ਤਾਂ ਹੈਗਾ ਵੀ ਤਾਰੋ ਪਾਰ ਕੋ ਦੋ ਚਾਰ ਦਿਨ ਦੇ ਵਿੱਚ ਫੌਰੀ ਤੌਰ ਤੇ, ਕਿਉਂਕਿ ਲੋਕਾਂ ਨੂੰ ਵੀ ਹੈਗਾ ਤੇ ਬੀਐਸਐਫ ਵੀ ਕਹਿੰਦੇ ਪਤਾ ਨਹੀਂ ਹਾਲਾਤ ਠੀਕ ਨਹੀਂ ਹੈਗੇ ਤੇ ਤੁਹਾਨੂੰ ਛੇਤੀ ਖੇਤੀ ਦਾ ਕੰਮ ਜਿਹੜਾ ਉਹ ਤਾਰੋ ਪਾਰ ਵਾਲਾ ਖਾਸ ਕਰਕੇ ਨਿਬੇੜਨਾ ਚਾਹੀਦਾ, ਨਿਬੇੜਨਾ ਚਾਹੀਦਾ ਤਾਂ ਜੋ ਕਿਸੇ ਵੇਲੇ ਹਾਲਾਤ ਸੁਖਾਵੇਂ ਨਾ ਰਹੇ ਤੇ ਕਿਸੇ ਦੀ ਖੇਤੀ ਨਾ ਰਹਿ ਜਾਏ ਉੱਧਰ ਖੜੀ ਤੇ ਜਾਂ ਕਿਸੇ ਦੀ ਤੂੜੀ ਬਣਾਉਣਾ ਰਹਿ ਜਾਏ।
ਜੀ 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 ਹੂੰ ਜੀ ਜੀ
ਉਹ ਅਲਰਟ ਕੀਤਾ ਵੀ ਤੁਸੀਂ ਜਿੰਨਾ ਮਤਲਬ ਖੋਲ੍ਹ ਦਿੱਤੀ ਵੀ ਤੁਸੀਂ ਜਿੰਨਾ ਵੱਧ ਤੋਂ ਵੱਧ ਕੰਬਾਈਨਾਂ ਲਿਆ ਕੇ, ਵੱਧ ਤੋਂ ਵੱਧ ਮਸ਼ੀਨਾਂ ਲਿਆ ਕੇ ਕਣਕ ਵੀ ਕੱਟ ਲਓ, ਤੂੜੀ ਵੀ ਜਿਹੜੀ ਹੈ ਉਹ ਬਣਾ ਲਓ, ਤਾਂ ਜੋ ਹਾਲਾਤ ਜਿਹੜੇ ਸੁਖਾਵੇਂ ਪੰਜਾਬ ਤੇ ਹਿੰਦੁਸਤਾਨ ਦੇ ਸਰਹੱਦ ਨਹੀਂ ਹੈਗੇ।
ਹੂੰ ਕਾਮਰੇਡ ਸਾਹਿਬ, ਜਿਹੜੇ ਪੰਜਾਬ ਤੇ ਪਾਕਿਸਤਾਨ ਦਾ ਬਾਰਡਰ ਸੀਲ ਕਰ ਦੇਣਾ, ਗੁਜਰਾਤ ਦਾ ਬਾਰਡਰ ਖੁੱਲਿਆ ਰਹਿਣਾ ਸਾਜ਼ਿਸ਼ ਹੈ?
ਦੇਖੋ ਜੀ, ਇਹਦੇ 'ਚ ਇਹ ਕਈ ਲੋਕੀ ਇਤਰਾਜ਼ ਵੀ ਕਰ ਰਹੇ ਨੇ ਤੇ ਲੋਕਾਂ ਨੂੰ ਮਹਿਸੂਸ ਵੀ ਹੁੰਦਾ, ਖਾਸ ਕਰਕੇ ਬਾਰਡਰ ਵਾਲਿਆਂ ਨੂੰ, ਵੀ ਜੇ ਸਾਡੇ ਹਾਲਾਤ ਜੰਮੂ ਕਸ਼ਮੀਰ ਦੇ ਲੋਕਾਂ ਦੇ ਵਿਗੜਦੇ ਨੇ, ਪੰਜਾਬ 'ਚ ਵੀ ਹਾਲਾਤ ਵਿਗੜ ਜਾਂਦੇ ਨੇ, ਇੱਥੇ ਸੁਰੱਖਿਆ ਦਾ ਮਤਲਬ ਮਾਹੌਲ ਵੀ ਕਾਫੀ ਜਿਹੜਾ ਤਣਾਅ ਬਣ ਜਾਂਦਾ ਹੈ, ਤੇ ਖਾਸ ਕਰਕੇ ਜੇ ਗੁਜਰਾਤ ਜਾਂ ਰਾਜਸਥਾਨ 'ਚ ਓਨਾ ਨਹੀਂ ਹੁੰਦਾ ਜਿੰਨਾ ਇੱਥੇ ਹੁੰਦਾ, ਕਿਉਂਕਿ ਗੁਜਰਾਤ ਦੇ ਵਿੱਚ ਅਸੀਂ ਅੱਗੇ ਗੱਲ ਹੁਣ ਖਬਰਾਂ ਵੀ ਬੜੀਆਂ ਸੁਣੀ ਜਾ ਰਹੇ ਨੇ, ਕਿ ਇੱਥੇ ਤਾਂ ਸਾਡੇ ਸਾਰਾ ਕੁਝ ਬੰਦ ਕਰਤਾ, ਉਧਰ ਗੁਜਰਾਤ ਚ ਅਜੇ ਵਪਾਰ ਚੱਲਦਾ ਪਿਆ, ਉੱਥੇ ਕਿ ਅਡਾਨੀਆਂ ਦਾ ਵਪਾਰ ਹੈ, ਵੱਡੇ ਸਾਮਰਾਜਾਂ ਦਾ ਸਰਮਾਏਦਾਰਾਂ ਦਾ ਵਪਾਰ ਹੈ, ਉਹਨੂੰ ਖੁੱਲ੍ਹਾ ਤੇ ਉਹਨੇ ਸਾਡੇ ਇੱਥੇ ਬੰਦ ਕੀਤਾ ਹੈ।
ਹੂੰ ਜੀ ਹੂੰ ਜੀ ਜੀ। ਹੂੰ ਜੀ ਜੀ
ਅਸੀਂ ਚਾਹੁੰਦੇ ਵੀ ਜੇ ਸਾਨੂੰ ਪਾਕਿਸਤਾਨ ਤੋਂ ਫਿਰ ਸਰਮਾਏਦਾਰਾਂ ਦਾ ਵੀ ਜਿਹੜਾ ਹੈ ਉਹ ਵੀ ਵਪਾਰ ਜਿਹੜਾ ਬੰਦ ਕੀਤਾ ਜਾਏ, ਤਾਂ ਜੋ ਪਾਕਿਸਤਾਨ ਨੂੰ ਪਤਾ ਲੱਗੇ ਕਿ ਜਿਹੜੀ ਚੀਜ਼ਾਂ ਅਸੀਂ ਹਿੰਦੁਸਤਾਨ ਤੋਂ ਲੈ ਰਹੇ ਹਾਂ ਉਹ ਜੋ ਜਾਣੀਆਂ ਬੰਦ ਕਰ, ਪਾਬੰਦੀਆਂ ਜਿਹੜੀਆਂ ਪੂਰਨ ਤੌਰ ਤੇ ਲੱਗਣੀਆਂ ਚਾਹੀਦੀਆਂ ਨੇ, ਤਾਂ ਜੋ ਪਾਕਿਸਤਾਨ ਨੂੰ ਇਸ ਗੱਲ ਦਾ ਪਤਾ ਲੱਗੇ ਕਿ ਜੇ ਮੈਂ ਅੱਤਵਾਦ ਨੂੰ ਸ਼ਹਿ ਦੇ ਕੇ ਸ਼ਰਾਰਤ ਕਰ ਰਿਹਾ, ਹਿੰਦੁਸਤਾਨ ਨੂੰ ਪਰੇਸ਼ਾਨ ਕਰ ਰਿਹਾ, ਹਿੰਦੁਸਤਾਨ ਦੇ ਆਰਾਮ ਨਾਲ ਵਸੇ ਲੋਕਾਂ ਦੇ ਉੱਤੇ ਜਿਹੜਾ ਅੱਤਵਾਦ ਦਾ ਜਿਹੜਾ ਕਹਿਰ ਢਾਹ ਰਿਹਾ, ਤਾਂ ਉਹਦੀ ਸਾਰੇ ਪਾਸੋਂ ਮੈਂ ਕਹਿੰਦਾ ਦੁਨੀਆ ਦੇ ਵਿੱਚ ਸਾਨੂੰ ਇਹ ਗੱਲ ਲੈ ਕੇ ਜਾਣੀ ਚਾਹੀਦੀ ਵੀ ਪਾਕਿਸਤਾਨ ਆਹ ਕੁਛ ਕਰ ਰਿਹਾ ਹੈ, ਅੱਤਵਾਦ ਨੂੰ ਹੱਲਾਸ਼ੇਰੀ ਦੇ ਰਿਹਾ ਹੈ, ਪੂਰੇ ਨੰਗਾ ਕਰਨਾ ਚਾਹੀਦਾ ਸਾਨੂੰ ਦੁਨੀਆ ਦੇ ਵਿੱਚ ਵੀ, ਔਰ ਖਾਸ ਕਰਕੇ ਪਾਬੰਦੀਆਂ ਦੁਨੀਆ ਨੂੰ ਕਹਿਣਾ ਚਾਹੀਦਾ ਕਿ ਇਹਨਾਂ ਨੂੰ ਪਾਬੰਦੀਆਂ ਲਾਓ। ਇਹ ਅੱਤਵਾਦ ਜਿਹੜਾ ਪਾਕਿਸਤਾਨ ਦਾ, ਪਹਿਲਾਂ ਅਫਗਾਨਿਸਤਾਨ ਦਾ ਕਿੰਨਾ ਔਖਾ ਰਿਹਾ, ਹੁਣ ਪਾਕਿਸਤਾਨ ਦਾ ਜੰਮੂ ਵਿੱਚ ਤਾਂ ਵੇਖੋ ਵੇਖੋ ਬਹੁਤ ਲੰਮੇ ਸਮੇਂ ਤੋਂ ਜਿਹੜਾ ਅੱਤਵਾਦ ਦੇ ਲੋਕੀ ਉੱਥੇ ਸ਼ਿਕਾਰ ਨੇ, ਤੇ ਉਹਨਾਂ ਦਾ ਅੱਗੇ ਪੰਜਾਬ ਨੇ ਵੀ ਸੰਤਾਪ ਹੰਢਾਇਆ ਹੀ ਪਿਛਲੇ ਸਮੇਂ ਤੇ ਫਿਰ ਚਾਹੁੰਦੇ ਕਿ ਦੁਬਾਰਾ ਇਹ ਹਾਲਾਤ ਨਾ ਵਿਗੜਨ ਤਾਂ ਜੋ ਲੋਕੀ ਆਰਾਮ ਨਾਲ ਜਿਹੜਾ ਉਹ ਜਿਉ ਸਕਣ।
ਜੀ, ਕਾਮਰੇਡ ਸਾਹਿਬ, ਫਿਰੋਜ਼ਪੁਰ ਦਾ ਸਰਹੱਦੀ ਇਲਾਕਾ ਫਿਰੋਜ਼ਪੁਰ ਤੋਂ ਅਬੋਹਰ ਤੱਕ ਜੇ ਇਕਹੱਤਰ ਦੀ ਗੱਲ ਕਰੀਏ ਤਾਂ ਕਿੰਨਾ ਕੁ ਨੁਕਸਾਨ ਹੋਇਆ ਸੀਗਾ?
ਦੇਖੋ ਜੀ, ਇਕਹੱਤਰ ਦੀ ਜੰਗ ਦੇ ਵਿੱਚ ਨੁਕਸਾਨ ਬਹੁਤ ਹੋਇਆ, ਫਸਲਾਂ ਬਰਬਾਦ ਹੋ ਗਈਆਂ, ਲੋਕੀ ਚਰ ਕੇ ਚਲੇ ਗਏ, ਲੋਕਾਂ ਦੀ ਫਸਲਾਂ ਜਿਹੜੀਆਂ ਖੜੀਆਂ ਸੀ ਉਹ ਪਾਣੀ ਲਾਉਣ ਕੋਲ ਸੁੱਕ ਗਈਆਂ।
ਜਾਨੀ ਮਾਲੀ ਕਿੰਨਾ?
ਜਾਨੀ ਮਾਲੀ ਨੁਕਸਾਨ ਜਿਹੜਾ ਲੋਕਾਂ ਦੀ ਮਿਹਨਤ ਨਾਲ ਬੜੇ ਨੁਕਸਾਨ ਹੋਏ ਸੀਗੇ ਜਾਨੀ ਮਾਲੀ ਉਸ ਵੇਲੇ ਬਹੁਤਾ ਨੁਕਸਾਨ ਤਾਂ ਫੌਜ ਦਾ ਹੋਇਆ ਲੋਕਾਂ ਦਾ ਨੁਕਸਾਨ ਤਾਂ ਬੜਾ ਘੱਟ ਹੋਇਆ ਆਮ ਲੋਕਾਂ ਦਾ।
ਜੀ। ਜੀ,
ਪਰ ਜਿਵੇਂ ਹੁਸੈਨੀਵਾਲ ਤੋਂ ਪਾਰ ਹੈ ਉਹ ਸਾਰੇ ਪਿੰਡ ਉੱਜੜ ਗਏ, ਉਧਰ ਫਾਜ਼ਿਲਕਾ ਸਾਈਡ ਜਿਹੜੇ ਦਰਿਆ ਤੋਂ ਪਾਰ ਸੀ ਪਿੰਡ ਸਾਡੇ ਉਹ ਸਾਰੇ ਉੱਜੜ ਗਏ। ਉਹਨਾਂ ਸਾਰਿਆਂ ਦਾ ਜਿਹੜਾ ਮਕਾਨਾਂ ਦੇ ਉੱਤੋਂ ਤੋੜ ਭੰਨ ਕੇ ਸਾਰਾ ਸਮਾਨ ਲੋਕਾਂ ਦਾ ਜਿਹੜਾ ਉਹ ਪਾਕਿਸਤਾਨ ਵਾਲੇ ਲੈ ਗਏ ਸੀਗੇ।
ਕਾਮਰੇਡ ਸਾਹਿਬ, ਉਸ ਉਹ ਲੜਾਈ ਦੇ ਵਿੱਚ ਹਥਿਆਰ ਕਿਹੜੇ ਕਿਹੜੇ ਵਰਤੇ ਗਏ?
ਉਹ ਦੇਖੋ ਜੀ, ਉਸ ਲੜਾਈ ਦੇ ਵਿੱਚ ਜਿਹੜੇ ਹਥਿਆਰ ਸੀਗੇ ਜ਼ਿਆਦਾ ਤੌਰ ਤੇ ਤੋਪਾਂ ਸੀਗੀਆਂ ਜਹਾਜ਼ ਸੀਗੇ, ਤੋਪਾਂ ਸੀਗੀਆਂ, ਪਰ ਅੱਜ ਵਾਲੀਆਂ ਉਹ ਮਜੈਲਾਂ ਨਹੀਂ ਸੀਗੀਆਂ।
ਜੀ, ਹੂੰ ਟੈਂਕ ਨਹੀਂ ਸੀਗੇ ਉਦੋਂ, ਜੀ,
ਉਦੋਂ ਟੈਂਕ ਸੀਗੇ ਟੈਂਕ ਸੀਗੇ, ਪਰ ਜਿਹੜੇ ਅੱਜ ਦੇ ਟੈਂਕ ਨੇ ਤੇ ਅੱਜ ਦੀਆਂ ਮਜੈਲਾਂ ਨੇ, ਜਿਹੜੇ ਅੱਜ ਦੇ ਪਰਮਾਣੂ ਨੇ, ਮੈਂ ਕਹਿੰਦਾ ਜੀ ਅੱਜ ਬਹੁਤ ਵੱਡਾ ਨੁਕਸਾਨ ਜੀ।
ਅੱਜ ਲੜਾਈ ਲੱਗਦੀ ਹੈ,
ਅੱਜ ਤਾਂ ਮੈਂ ਕਹਿੰਦਾ ਜੇ ਕੋਈ ਸਿਰ ਫਿਰਿਆ ਜਿਹੜਾ ਕੋਈ ਸਿਰ ਫਿਰਿਆ ਕੋਈ ਮਤਲਬ ਜਿਹੜਾ ਐਟਮੀ ਸ਼ਕਤੀ ਨੂੰ ਜਾਂ ਪਰਮਾਣੂ ਬੰਬਾਂ ਨੂੰ ਚਲਾ ਦੇ, ਤਾਂ ਮੇਰਾ ਖਿਆਲ ਦੋ ਨੇ ਦੇਸ਼ ਤਬਾਹ ਹੋ ਜਾਣਗੇ।
ਜੀ,
ਤੇ ਦੋ ਇਹ ਠੀਕ ਹੈ ਵੀ ਸਾਡੇ ਹਿੰਦੁਸਤਾਨ ਦੇ ਵਿੱਚ ਲੋਕੀ ਕਹਿ ਰਹੇ ਨੇ ਕਿ ਪਾਕਿਸਤਾਨ ਦੇ ਪਰਮਾਣੂ ਚਲਾਉਣ ਤੋਂ ਪਹਿਲੇ ਅਸੀਂ ਨਸ਼ਟ ਕਰ ਦਿਆਂਗੇ, ਪੂਰਾ ਹਿੰਦੁਸਤਾਨ ਦੇ ਲੋਕਾਂ ਨੂੰ ਹੌਸਲਾ ਦਿੱਤਾ ਜਾ ਰਿਹਾ।
ਤੁਸੀਂ ਕਹਿੰਦੇ ਵੀ ਇਕਹੱਤਰ ਚ ਅਸੀਂ ਬਹੁਤ ਮੋਢੇ ਨਾਲ ਮੋਢਾ ਜੋੜ ਕੇ ਫੌਜ ਦੇ ਨਾਲ ਖੜੇ ਸੀਗੇ, ਅੱਜ ਇਹ ਪਰਮਾਣੂ ਜੰਗ ਲੱਗਦੀ ਫਿਰ?
ਮੈਂ ਕਹਿੰਦਾ ਜੀ ਅਸੀਂ ਮੋਢੇ ਨਾਲ ਫੌਜ ਨਾਲ ਤਾਂ ਖੜੇ ਹੋ ਸਕਦੇ ਹਾਂ, ਪਰ ਪਰਮਾਣੂ ਜੰਗ ਦਾ ਤਾਂ ਮੁਕਾਬਲਾ ਜਿਹੜਾ ਉਹ ਫਿਰ ਨਹੀਂ ਨਾ ਕੀਤਾ ਜਾਂਦਾ, ਉਹ ਤਾਂ ਫਿਰ ਮਜੇਲਾਂ ਨਾਲ ਜਾਂ ਪਰਮਾਣੂਆਂ ਨਾਲ ਜਾਂ ਰੋਕ ਟੋਕੀ ਐਸੀ ਕੋਈ ਸਾਡੀ ਅੱਜ ਤਕਨੀਕ ਜਿਹੜੀ ਹੈ, ਕੋਈ ਐਸੀ ਤਕਨੀਕ ਹੋਵੇ ਜਿਹੜੇ ਪਰਮਾਣੂ ਚੱਲਣ ਤੋਂ ਪਹਿਲਾਂ ਨਸ਼ਟ ਕੀਤੇ ਜਾਣ, ਜਾਂ ਪਰਮਾਣੂ ਮਿਜ਼ਾਈਲਾਂ ਆਉਂਦੀਆਂ ਰਸਤੇ 'ਚ ਨਸ਼ਟ ਕੀਤੀਆਂ ਜਾਣ, ਐਸੇ ਸਾਡੇ ਕੋਲ ਸਾਧਨ ਹੋਣ ਜਾਂ ਹੈਗੇ ਵੀ ਨੇ ਤਾਂ ਤਾਂ ਹੀ ਬਚਾਅ ਸਕਦਾ। ਹੁਣ ਤਾਂ ਸਿੱਧੀ ਲੜਾਈ ਰਾਈਫਲਾਂ ਤਾਂ ਬੰਦੂਕਾਂ ਤਾਂ ਰਹੀ ਨਹੀਂ।
ਕਾਮਰੇਡ ਸਾਹਿਬ, ਪਰਮਾਣੂ ਪਾਵਰ ਪਾਕਿਸਤਾਨ ਕੋਲ ਜ਼ਿਆਦਾ ਹੈ ਕਿ ਇੰਡੀਆ ਕੋਲ ਜ਼ਿਆਦਾ ਹੈ?
ਦੇਖੋ, ਪਰਮਾਣੂ ਪਾਵਰ ਜਿਹੜੀ ਉਹ ਹਿੰਦੁਸਤਾਨ ਕੋਲ ਬਹੁਤ ਜ਼ਿਆਦਾ, ਪਾਕਿਸਤਾਨ ਤੋਂ ਦੁੱਗਣੀ ਹੈ, ਜ਼ਿਆਦਾ ਹੈ।
ਹੂੰ
ਪਰ ਦੇਖੋ, ਪਰਮਾਣੂ ਜਿਹੜੀ ਹਥਿਆਰ ਨੇ ਉਹ ਘੱਟ ਜਾਂ ਵੱਧ, ਜਿਹੜੇ ਜਿਹੜੇ ਪਾਸੇ ਪਹਿਲ ਕਦਮੀ ਹੋਏਗੀ ਉਹ ਦੂਜੇ ਪਾਸੇ ਦਾ ਨੁਕਸਾਨ ਜ਼ਿਆਦਾ ਕਰੇਗਾ ਨਾ।
ਹੂੰ
ਤੇ ਫਿਰ ਪਹਿਲ ਕਦਮੀ ਤਾਂ ਦਿਮਾਗ ਸਿਰ ਫਿਰੇ ਵਾਲੇ ਕਰ ਸਕਦਾ।
ਹੂੰ
ਜਿਹੜਾ ਜਿਹੜਾ ਹਿੰਦੁਸਤਾਨ, ਜਿਹੜਾ ਧਰਮ ਨਿਰਪੱਖ ਦੇਸ਼ ਹੈ, ਜਿਹੜਾ ਦੁਨੀਆ ਵਿੱਚ ਜੰਗਾਂ ਲਾਉਣ ਵਾਲੇ ਲੋਕਾਂ ਨੂੰ ਬਚਾਉਣ ਲਈ, ਹਟਾਉਣ ਲਈ, ਬੰਦ ਕਰਨ ਲਈ ਪ੍ਰੇਰਨਾ ਦਿੰਦਾ ਤੇ ਉਹਨਾਂ ਕੋਲ ਪਹੁੰਚ ਕਰਦਾ, ਉਹ ਆਪ ਤਾਂ ਪਹਿਲਾਂ ਜੰਗ ਲਾਏਗਾ ਨਹੀਂ।
ਹੂੰ ਹੂੰ
ਪਰ ਕਈ ਵਾਰੀ ਮਜਬੂਰੀ ਇਹ ਬਣ ਜਾਂਦੀ ਹੈ ਕਿ ਜਦੋਂ ਦੂਜਾ ਮਤਲਬ ਹਮਲੇ ਕਰਦਾ, ਨੁਕਸਾਨ ਇਸ ਤਰ੍ਹਾਂ ਦਾ ਕਰਦਾ, ਜਦੋਂ ਲੋਕਾਂ ਦੇ ਧਾਰਮਿਕ ਮਤਲਬ ਜੇ ਆਪਾਂ ਵੇਖਣਾ ਵੀ ਧਾਰਮਿਕ ਇਸ਼ਾਰਿਆਂ ਦੇ ਨਾਲ ਮਤਲਬ ਕੋਈ ਕਤਲ ਕੀਤਾ ਜਾਂਦਾ ਜਾਂ ਧਰਮ ਨੂੰ ਮੁੱਖ ਰੱਖ ਕੇ ਕਤਲ ਕੀਤਾ ਜਾਂਦਾ ਤੇ ਉਹਦੇ ਨਾਲ ਪੂਰੇ ਦੇਸ਼ ਪੂਰਾ ਝੰਜੋੜਿਆ ਜਾਂਦਾ, ਫਿਰ ਕਈ ਵਾਰੀ ਉਹ ਨੁਕਸਾਨ ਬਹੁਤ ਵੱਡੀ ਪੱਧਰ ਤੇ ਹੋ ਜਾਂਦੇ ਨੇ, ਜਿਹੜੇ ਦੋਨੋਂ ਦੇਸ਼ ਗਰਮੀ ਨਾਲ ਕੁਝ ਵੀ ਹੋ ਸਕਦਾ।
ਹੂੰ ਹੂੰ ਜੀ ਹੂੰ ਹੂੰ
ਤੇ ਅਸੀਂ ਤਾਂ ਚਾਹੁੰਦੇ ਕਿ ਸਾਨੂੰ ਹਿੰਦੁਸਤਾਨ ਨੂੰ ਜੰਗ ਨੂੰ ਦੀ ਬਜਾਏ ਸਾਨੂੰ ਪਾਕਿਸਤਾਨ ਨੂੰ ਦੁਨੀਆ ਵਿੱਚ ਨੰਗਾ ਕਰਨਾ ਚਾਹੀਦਾ ਔਰ ਪਾਕਿਸਤਾਨ ਨੂੰ ਦੁਨੀਆ ਵਿੱਚ ਨੰਗਾ ਕਰਕੇ ਇਹਦੀਆਂ ਪਾਬੰਦੀਆਂ ਲਾਉਣੀਆਂ ਚਾਹੀਦੀਆਂ ਨੇ ਤਾਂ ਜੋ ਅੱਤਵਾਦ ਤੋਂ ਪਿੱਛੇ ਹਟ ਸਕੇ, ਅੱਤਵਾਦ ਨੂੰ ਸ਼ਹਿ ਦੇਣੀ ਬੰਦ ਕਰ ਦੇ, ਤਾਂ ਜੋ ਸੋ ਹਿੰਦੁਸਤਾਨ ਤੇ ਪਾਕਿਸਤਾਨ ਦੇ ਜਿਹੜੇ ਲੋਕ ਸ਼ਾਂਤੀ ਨਾਲ ਰਹਿਣਾ ਚਾਹੁੰਦੇ ਨੇ, ਕਿਉਂਕਿ ਨਫ਼ਰਤ ਸਰਕਾਰਾਂ ਵਿੱਚ ਜ਼ਿਆਦਾ ਹੈ, ਸਰਕਾਰਾਂ ਹੀ ਅੱਤਵਾਦ ਨੂੰ ਸ਼ਹਿ ਦੇ ਕੇ ਉਧਰ ਉਧਰ ਅੱਤਵਾਦ ਭੇਜ ਭੇਜ ਕੇ ਸਾਰਾ ਨੁਕਸਾਨ ਕਰਾਉਂਦੀਆਂ ਨੇ।
ਹੂੰ ਜੀ ਜੀ ਹੂੰ
ਆਮ ਜਿਹੜੇ ਲੋਕੀ ਨੇ ਉਹ ਪਾਕਿਸਤਾਨ ਦੇ ਵੀ ਬੜਾ, ਜਦੋਂ ਅਸੀਂ ਜਾਂਦੇ, ਸਾਡੇ ਉਹ ਸਿੱਖ ਜਾਂਦੇ ਨੇ ਉੱਥੇ ਧਾਰਮਿਕ ਪੱਧਰ ਤੇ ਗੁਰਦੁਆਰਾ ਜਾਂਦੇ ਨੇ, ਬੜੇ ਜੱਫੀਆਂ ਪਾ ਕੇ ਉੱਥੋਂ ਦੇ ਲੋਕ।
ਹੂੰ ਕਾਮਰੇਡ ਸਾਹਿਬ, ਜਿਹੜੇ ਇੱਥੋਂ ਦੇ ਲੋਕ ਨੇ ਸਰਹੱਦੀ ਇਲਾਕੇ ਦੇ, ਇਹਨਾਂ ਦਾ ਰਹਿਣ ਸਹਿਣ ਜਾਂ ਇਹਨਾਂ ਦੀ ਮਜਬੂਰੀਆਂ ਕੀ ਹੈਗੀਆਂ ਨੇ ਇੱਥੇ ਜਿਵੇਂ ਬਾਰਡਰ ਤੇ ਰਹਿ ਰਹੇ ਨੇ?
ਦੇਖੋ ਜੀ, ਸਭ ਤੋਂ ਵੱਡੀ ਗੱਲ ਤੇ ਵੀ ਅਸੀਂ ਹਮੇਸ਼ਾ ਹੀ ਫੌਜਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ, ਚਾਹੇ ਉੱਨੀ ਸੌ ਪੈਂਹਠ ਦੀ ਜੰਗ ਸੀ, ਚਾਹੇ ਉੱਨੀ ਸੌ ਇਕਹੱਤਰ ਦੀ ਜੰਗ ਹੈ, ਕਾਰਗਲ ਸਮੇਂ ਤੇ ਅੱਜ ਵੀ ਜੇ ਕੋਈ ਮੁਸ਼ਕਲ ਆਏਗੀ ਤਾਂ ਅਸੀਂ ਡਟ ਕੇ ਖੜੇ ਹੋਵਾਂਗੇ।
ਜੀ ਹਾਂਜੀ ਜੀ ਹੂੰ
ਪਰ ਮੈਂ ਹਿੰਦੁਸਤਾਨ ਦੀ ਸਰਕਾਰਾਂ ਨੂੰ, ਖਾਸ ਕਰਕੇ ਸੂਬੇ ਤੇ ਕੇਂਦਰ ਦੀ ਸਰਕਾਰਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਇਹਨਾਂ ਦੇ ਮਤਲਬ ਸਾਰ ਨਹੀਂ ਲੈਂਦੇ।
ਜੀ
ਇਹ ਲੋਕੀ ਆਰਥਿਕ ਤੌਰ ਤੇ ਬਹੁਤ ਕਮਜ਼ੋਰ ਹੋ ਚੁੱਕੇ ਨੇ, ਇਹ ਲੋਕੀ ਦਿਮਾਗੀ ਤੌਰ ਤੇ, ਇੱਕ ਸਮਾਜਿਕ ਤੌਰ ਤੇ ਬਹੁਤ ਪਛੜ ਚੁੱਕੇ ਨੇ, ਇਹ ਸਮਾਜਿਕ ਤੌਰ ਤੇ ਵੀ, ਆਰਥਿਕ ਤੌਰ ਤੇ ਵੀ, ਔਰ ਉਹਨਾਂ ਦੀ ਪੜ੍ਹਾਈ ਕੁਝ ਹੈ ਨਹੀਂ।
ਹੂੰ ਹੂੰ ਜੀ
ਇਹ ਲੋਕੀ ਗਰੀਬ ਹੀ ਇੰਨੇ ਹੋ ਚੁੱਕੇ ਨੇ, ਜਿਹੜੇ ਖਾਸ ਕਰਕੇ ਸਰਹੱਦੀ ਏਰੀਏ 'ਚ ਪੰਜ ਕਿਲੋਮੀਟਰ ਏਰੀਏ 'ਚ ਵਸਦੇ ਲੋਕੀ ਨੇ, ਇਹ ਕਰਜ਼ਾਈ ਵੀ ਇੰਨੇ ਨੇ।
ਜੀ
ਇਸ ਕਰਕੇ ਇਹਨਾਂ ਲੋਕਾਂ ਦੇ ਅੰਦਰ ਦੇਸ਼ ਭਗਤੀ ਦੀ ਭਾਵਨਾ ਹੌਲੀ ਹੌਲੀ ਖਤਮ ਹੁੰਦੀ ਜਾ ਰਹੀ ਹੈ।
ਹੂੰ
ਇਹਨੂੰ ਕਾਇਮ ਰੱਖਣ ਲਈ, ਦੇਸ਼ ਦੀਆਂ ਸਰਹੱਦਾਂ ਨੂੰ ਮਜ਼ਬੂਤ ਰੱਖਣ ਲਈ, ਦੇਸ਼ ਦੇ ਸਰਹੱਦਾਂ ਤੇ ਵਸਣ ਵਾਲੇ ਲੋਕਾਂ ਨੂੰ ਮਜ਼ਬੂਤ ਕਰਨਾ ਬਹੁਤ ਜ਼ਰੂਰੀ ਹੈ।
ਹੂੰ
ਇਸੇ 'ਚ ਹੀ ਦੇਸ਼ ਦੀ ਭਲਾਈ ਹੈ।
ਹੂੰ
ਤੇ ਅਸੀਂ ਇਹ ਚਾਹੁੰਦੇ ਹਾਂ ਵੀ ਇੱਥੇ ਇਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ ਤੇ ਰੁਜ਼ਗਾਰ ਦੂਜਿਆਂ ਦੇ ਨਾਲ ਮੁਕਾਬਲਾ ਕਰਕੇ ਨਹੀਂ, ਤੇ ਵਿਸ਼ੇਸ਼ ਰਿਆਇਤਾਂ ਦੇ ਕੇ ਰੁਜ਼ਗਾਰ ਦਿੱਤਾ ਜਾਵੇ। ਇਹਨਾਂ ਦੀਆਂ ਸੀ ਆਰ ਪੀ ਐਫ ਫੌਜ ਵਿੱਚ, ਬੀ ਐਸ ਐਫ, ਸਰਹੱਦੀ ਏਰੀਏ ਦੀਆਂ ਵੱਖਰੀਆਂ ਇਹ ਬਟਾਲੀਅਨਾਂ ਖੜੀ ਬਣਾਈਆਂ ਜਾਣ, ਸਰਹੱਦੀ ਬਟਾਲੀਅਨਾਂ ਦਾ ਨਾਂ ਦੇ ਕੇ ਖੜੀਆਂ ਕੀਤੀਆਂ ਜਾਣ, ਇਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ।
ਹੂੰ
ਇੱਕ ਤਾਂ ਇਹ ਦੇਸ਼ ਦੀ ਜਿਹੜੀ ਸਰਹੱਦਾਂ ਦੀ ਰਾਖੀ ਕਰਨ ਵਿੱਚ ਮਜ਼ਬੂਤੀ ਹੋਣਗੇ, ਇੱਕ ਰੁਜ਼ਗਾਰ ਮਿਲੇਗਾ।
ਇਹ ਆਰਥਿਕ ਤੌਰ ਤੇ ਜਦੋਂ ਥੋੜੇ ਮਜ਼ਬੂਤ ਹੋਣਗੇ ਤਾਂ ਦੇਸ਼ ਦੀਆਂ ਸਰਹੱਦਾਂ ਵੀ ਮਜ਼ਬੂਤ ਹੋਣਗੀਆਂ।
ਜੀ
ਅੱਜ ਗਰੀਬੀ ਦੀ ਹਾਲਤ ਵਿੱਚ ਜਿਨ੍ਹਾਂ ਦੇ ਬੱਚੇ ਮਤਲਬ ਵਿਹਲੇ ਭੌਂਕ ਰਹੇ ਨੇ, ਤੁਰ ਤੁਰ ਫਿਰ ਰਹੇ ਨੇ, ਜਿਨ੍ਹਾਂ ਦੇ ਬੱਚੇ ਪੜ੍ਹ ਨਹੀਂ ਰਹੇ, ਜਿਨ੍ਹਾਂ ਦੇ ਗਰੀਬੀ ਦੀ ਹਾਲਤ ਵਿੱਚ ਇਲਾਜ ਕਰਾਉਣ ਜੋਗੇ ਨਹੀਂ ਹੈਗੇ।
ਗਵਰਨਰ ਸਾਹਿਬ, ਤੁਹਾਡੇ ਸਰਹੱਦੀ ਇਲਾਕੇ ਦੇ ਵਿੱਚ ਨਸ਼ਾ ਵੀ ਇੱਥੇ ਬਹੁਤ ਆਉਂਦਾ ਹੈ।
ਦੇਖੋ, ਉਹ ਸਾਰਾ ਕਾਰਨ ਇੱਕੋ ਹੀ ਹੈ ਕਿ ਨਸ਼ੇ ਦਾ ਕਾਰਨ ਵੀ ਅਨਪੜ੍ਹਤਾ ਹੈ, ਨਸ਼ੇ ਦਾ ਕਾਰਨ ਵੀ ਜਿਹੜਾ ਉਹ ਬੇਰੁਜ਼ਗਾਰੀ ਹੈ, ਨਸ਼ੇ ਦਾ ਕਾਰਨ ਵੀ ਜਿਹੜੀ ਉਹ ਗਰੀਬੀ ਹੈ।
ਹੂੰ
ਤੇ ਜੇ ਇਹਨਾਂ ਨੂੰ ਮਜ਼ਬੂਤ ਕੀਤਾ ਜਾਏ ਤਾਂ ਦੇਸ਼ ਦੀ ਸਰਹੱਦਾਂ ਵੀ ਮਜ਼ਬੂਤ ਹੋਣਗੀਆਂ, ਇਹ ਲੋਕੀ ਆਰਥਿਕ ਤੌਰ ਤੇ ਪੈਰਾਂ ਤੇ ਖੜੇ ਵੀ ਹੋਣਗੇ, ਦੇਸ਼ ਭਗਤੀ ਦੀ ਭਾਵਨਾ ਵੀ ਇਹਨਾਂ 'ਚ ਜਾਗੇਗੀ ਕਿ ਸਾਨੂੰ ਹਿੰਦੁਸਤਾਨ ਦੇ ਸੂਬੇ ਦੀ ਸਰਕਾਰਾਂ ਨੇ ਪਛਾਣਿਆ, ਸਾਡੀ ਸਾਰ ਲਈ ਹੈ, ਤੇ ਫਿਰ ਇਹ ਦੇਸ਼ ਲਈ ਮਰ ਮਿਟਣ ਲਈ ਪਹਿਲਾਂ ਜਿਵੇਂ ਤਿਆਰ ਰਹਿੰਦੇ ਨੇ, ਹਮੇਸ਼ਾ ਹੀ ਰਹਿਣਗੇ, ਸਰਹੱਦਾਂ ਵੀ ਮਜ਼ਬੂਤ ਹੋਣਗੀਆਂ।
ਹੂੰ ਜੀ। ਸੋ ਦੋਸਤੋ, ਤੁਸੀਂ ਜੁੜੇ ਸੀਗੇ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਮੈਂ ਪਹੁੰਚਿਆ ਸੀਗਾ kamred hansa singh ਦੇ ਕੋਲ, ਸਰਹੱਦੀ ਇਲਾਕਾ ਫਿਰੋਜ਼ਪੁਰ, ਪਿੰਡ ਕਾਲੂ ਰਾਈ ਦੇ ਵਿੱਚ। ਇੱਥੇ ਵੀ ਤਣਾਅਪੂਰਨ ਬਹੁਤ ਇੱਥੇ ਜਿਹੜਾ ਹੈਗਾ ਇੱਥੋਂ ਦਾ ਮਸਲਾ, ਸਰਹੱਦੀ ਇਲਾਕੇ ਦੇ ਵਿੱਚ ਅਲਰਟ ਕਰ ਦਿੱਤਾ ਗਿਆ ਫੌਜ ਦੇ ਵੱਲੋਂ। ਸੋ ਕਾਮਰੇਡ ਸਾਹਿਬ ਨੇ ਦੱਸਿਆ ਵੀ ਇੱਕ ਦੋ ਦਿਨ ਦਾ ਸਮਾਂ ਦਿੱਤਾ ਹੈ, ਤਾਰਾਂ ਤੋਂ ਪਾਰ ਜਿਹੜੇ ਲੋਕ ਜਾਂਦੇ ਨੇ ਆਪਣੀਆਂ ਫਸਲਾਂ ਦੇ ਵਿੱਚ ਟਾਈਮ ਦਿੱਤਾ ਹੈ। ਸੋ ਇੱਥੇ ਵੀ ਮਾਹੌਲ ਗਰਮ ਹੋ ਚੁੱਕਿਆ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਲਿਖੋ। ਸੋ kamred hansa singh ਜੀ, ਜਿਸ ਤਰ੍ਹਾਂ ਤੁਸੀਂ ਜਾਣਕਾਰੀ ਦਿੱਤੀ ਹੈ ਭਾਰਤ ਪਾਕਿਸਤਾਨ ਦੇ ਬਾਰਡਰ ਤੇ ਸਰਹੱਦੀ ਇਲਾਕੇ ਦੇ ਜਾਣਕਾਰੀ ਦਿੱਤੀ ਹੈ ਪਹਿਲਗਾਮ ਦੇ ਮਸਲੇ ਨੂੰ ਲੈ ਕੇ, ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਆਪ ਜੀ ਦਾ ਬਹੁਤ ਬਹੁਤ ਸ਼ੁਕਰੀਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।